ਆਦਮੀ ਬਹੁਤ ਹੀ ਪਰਮ ਤੇ ਸਤਿਕਾਰਯੋਗ ਬਠਿੰਡਾ ਦੇ ਵਾਰਡ ਨੰਬਰ ਅੜਤਾਲੀ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਮੇਰੇ ਬਜ਼ੁਰਗ ਔਰ ਸਟੇਜ ਉੱਤੇ ਵਿਰਾਜਮਾਨ ਪਾਰਟੀ ਦੇ ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਐਮਐਲਏ ਸਾਹਿਬਾਨ ਔਰ ਜਿਨ੍ਹਾਂ ਦੀ ਚੋਣ ਰੈਲੀ ਨੂੰ ਹੋਰ ਭਖਾਉਣ ਦੇ ਲਈ ਤੁਸੀਂ ਪੰਜ ਪਹੁੰਚੇ ਹੋ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਪਦਮਜੀਤ ਮਹਿਤਾ ਜੀ, ਨੌਜਵਾਨ ਆਗੂ, ਸਾਡੇ ਵੱਡੇ ਵੀਰ ਔਰ ਪਾਰਟੀ ਦੇ ਪੁਰਾਣੇ ਲੰਬੇ ਸਮਿਆਂ ਤੋਂ ਚੰਗੇ ਮਾੜੇ ਸਮਿਆਂ ਦੇ ਸਾਥੀ ਸ਼੍ਰੀ ਅਮਰਜੀਤ ਮਹਿਤਾ ਜੀ, ਸਾਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਜਿੰਦਾਬਾਦ।
ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੰਨੀ, ਮੈਨੂੰ ਮਹਿਤਾ ਜੀ ਨੇ ਪਰਸੋਂ ਕਿਹਾ ਸੀ ਕਿ ਇੱਕ ਆਪਾਂ ਛੋਟੀ ਜਿਹੀ ਪਰਿਵਾਰਕ ਮਿਲਣੀ ਕਰਨੀ ਹੈ। ਮੈਨੂੰ ਨਹੀਂ ਪਤਾ ਸੀ ਪਦਮ ਮੇਰੇ ਛੋਟੇ ਵੀਰ ਕਿ ਥੋੜੇ ਜਿਹੇ ਦਿਨਾਂ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦਾ ਅੜਤਾਲੀ ਨੰਬਰ ਦੇ ਵਿੱਚ ਐਡਾ ਵੱਡਾ ਪਰਿਵਾਰ ਹੈ ਜਿਹੜਾ ਉਹ ਬਣਾ ਲਿਆ। ਮੈਨੂੰ ਛੋਟਾ ਜਿਹਾ ਪਰਿਵਾਰਕ ਮਿਲਣੀ ਕਿ ਅਸੀਂ ਐਡਾ ਵੱਡਾ ਪਰਿਵਾਰ ਤੁਸੀਂ ਬਣਾ ਲਿਆ, ਸੋ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸੋ ਸਾਥੀਓ, ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਣ ਲਈ ਆਇਆ ਅੱਜ। ਚੋਣ ਅਖਾੜਾ ਜਿਹੜਾ ਉਹ ਭਖਿਆ ਹੋਇਆ ਅੜਤਾਲੀ ਨੰਬਰ ਦਾ, ਔਰ ਆਮ ਆਦਮੀ ਪਾਰਟੀ ਵੱਲੋਂ ਨੌਜਵਾਨ ਸਾਥੀ ਪਦਮਜੀਤ ਮਹਿਤਾ ਜੀ ਨੂੰ ਇੱਥੇ ਝਾੜੂ ਦਾ, ਆਮ ਆਦਮੀ ਪਾਰਟੀ ਦਾ ਪਰਚਮ ਬੁਲੰਦ ਕਰਨ ਦੇ ਲਈ, ਪਰਚਮ ਲਹਿਰਾਉਣ ਦੇ ਲਈ ਜ਼ਿੰਮੇਵਾਰੀ ਸੌਂਪੀ ਹੈ। ਨੌਜਵਾਨ ਸਾਥੀ ਹੈ, ਪੜ੍ਹਿਆ ਲਿਖਿਆ, ਸਾਰੇ ਦੁਨੀਆ ਦੇ ਵਿੱਚ ਘੁੰਮੇ ਹੋਏ ਨੇ, ਪਤਾ ਹੈ ਵੀ ਕਿਵੇਂ ਔਰ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਂ ਨੂੰ ਹੱਲ ਕੀਤਾ ਜਾਵੇ। ਔਰ ਜਦੋਂ ਇਹੋ ਜਿਹੇ ਨੌਜਵਾਨ ਸਾਥੀ ਰਾਜਨੀਤੀ ਦੇ ਵਿੱਚ ਆਉਂਦੇ ਨੇ ਤੇ ਇੱਕ ਨਵੀਂ ਐਨਰਜੀ, ਨਵੀਂ ਤਾਕਤ ਹੈ ਜਿਹੜੀ ਉਹ ਲੈ ਕੇ ਆਉਂਦੇ ਨੇ। ਆਮ ਆਦਮੀ ਪਾਰਟੀ ਦਾ, ਜਿਵੇਂ ਮੇਰੇ ਵੀਰ ਨੀਲ ਗਰਗ ਜੀ ਗੱਲ ਕਰਕੇ ਗਏ ਨੇ ਕਿ ਅੱਜ ਤੋਂ ਬਾਰਾਂ ਸਾਲ ਪਹਿਲਾਂ ਅੱਜ ਦੇ ਹੀ ਦਿਨ ਸਤਾਰਾਂ ਦਸੰਬਰ ਨੂੰ ਬਠਿੰਡੇ ਦੀ ਪਵਿੱਤਰ ਧਰਤੀ ਦੇ ਉੱਪਰ ਜਦੋਂ ਤੁਸੀਂ ਇੱਕੋ ਸ਼ਮਾ ਰੋਸ਼ਨ ਕੀਤੀ ਸੀਗੀ, ਤੇ ਅੱਜ ਕਿਸ ਤਰੀਕੇ ਦੇ ਨਾਲ ਉਹ ਸ਼ਮਾ ਸਮੁੱਚੇ ਪੰਜਾਬ ਦੇ ਵਿੱਚ ਰੋਸ਼ਨੀ ਕਰ ਰਹੀ ਹੈ, ਉਹ ਅੱਜ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਅੱਜ ਇਹ ਪਹਿਲੀ ਵਾਰੀ ਹੋਇਆ ਪਿਛਲੇ ਸੱਤਰ ਸਾਲਾਂ ਦੇ ਵਿੱਚ ਕਿ ਹਰ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਮੁਫਤ ਮਿਲਦੀ ਹੋਵੇ, ਢਾਈਆਂ ਸਾਲਾਂ ਦੇ ਵਿੱਚ ਬਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ ਮਿਲੀਆਂ ਹੋਣ, ਕਿਸਾਨ ਵੀਰਾਂ ਨੂੰ ਬਿਜਲੀ ਹੈ ਜਿਹੜੀ ਉਹ ਦਿਨੇ ਮਿਲੀ ਹੋਵੇ, ਔਰ ਜੋ ਥਰਮਲ ਪਾਵਰ ਪਲਾਂਟ ਜੋ ਪਿਛਲੇ ਸਰਕਾਰਾਂ ਨੇ ਵੇਚ ਦਿੱਤੇ ਸੀਗੇ, ਉਹਨਾਂ ਨੂੰ ਮੁੜ ਕੇ ਖਰੀਦ ਲਿਆ ਜਾਵੇ। ਸੋ ਇਹ ਬਹੁਤ ਸਾਰੀਆਂ ਟੋਲ ਪਲਾਜ਼ੇ ਨੇ ਉਹ ਖਤਮ ਕਰ ਦਿੱਤੇ ਗਏ, ਸੜਕ ਸੁਰੱਖਿਆ ਫੋਰਸ ਉਹ ਸ਼ੁਰੂ ਹੋ ਗਈ। ਸੋ ਇਹ ਉਹ ਕੰਮ ਨੇ ਜਿਹੜੇ ਕਿ ਨਾਨ ਪੋਲੀਟੀਕਲ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਆਏ ਮੁੰਡੇ ਕੁੜੀਆਂ ਨੇ ਸ਼ੁਰੂ ਕੀਤੇ, ਕਿਉਂਕਿ ਦਿਲ ਦੇ ਵਿੱਚ ਇੱਕ ਅਗਨ ਸੀਗੀ, ਦਿਲ ਦੇ ਵਿੱਚ ਇੱਕ ਜਜ਼ਬਾ ਸੀਗਾ ਕਿ ਪੰਜਾਬ ਦੇ ਲਈ ਕੁਝ ਕਰਨਾ ਹੈ, ਤੇ ਅੱਜ ਉਹ ਸਾਕਾਰ ਹੁੰਦਾ ਹੋਇਆ ਸੁਪਨਾ ਪੂਰਾ ਪੰਜਾਬ ਹੈ ਜਿਹੜਾ ਉਹ ਦੇਖ ਰਿਹਾ ਹੈ। ਇਸੇ ਤਰੀਕੇ ਦੇ ਨਾਲ ਆਪਾਂ ਬਠਿੰਡੇ ਦੇ ਇਸ ਵਾਰਡ ਦੀ ਗੱਲ ਕਰ ਲਈਏ ਤੇ ਮੈਂ ਅੱਜ ਜਿਸ ਮਕਸਦ ਦੇ ਲਈ ਆਇਆ ਇੱਥੇ ਤੁਹਾਡੇ ਕੋਲੇ, ਵੈਸੇ ਤਾਂ ਅਮਰਜੀਤ ਮਹਿਤਾ ਜੀ ਕਿਉਂਕਿ ਪੂਰੀ ਪਾਰਟੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ ਲੈ ਕੇ ਸਾਰੇ ਸਤਿਕਾਰਯੋਗ ਸਾਥੀਆਂ ਦੇ ਨਾਲ, ਲੀਡਰਾਂ ਦੇ ਨਾਲ ਬੜੇ ਲੰਬੇ ਸਮੇਂ ਤੋਂ ਔਖੇ ਚੰਗੇ ਮਾੜੇ ਸਮੇਂ ਦੇ ਨਾਲ ਉਹ ਨਿਭਦੇ ਆਏ ਨੇ, ਪਾਰਟੀ ਦੇ ਨਾਲ ਖੜਦੇ ਰਹੇ ਨੇ, ਪਾਰਟੀ ਦੇ ਬੜੇ ਪੁਰਾਣੇ ਤੇ ਵਫਾਦਾਰ ਸਾਥੀ ਨੇ। ਔਰ ਮੈਂ ਸਮਝਦਾ ਕਿ ਇਹ ਇਸੇ ਕਰਕੇ ਮਾਣ ਹੈ ਜਿਹੜਾ ਉਹ ਪਾਰਟੀ ਵੱਲੋਂ ਮੇਰੇ ਵੀਰ ਪਦਮਜੀਤ ਮਹਿਤਾ ਨੂੰ ਮਿਲਿਆ ਕਿ ਕਿਉਂਕਿ ਅਸੀਂ ਇਹ ਨਹੀਂ ਮੰਨ ਕੇ ਚੱਲਦੇ ਕਿ ਇਹ ਇੱਕ ਵਾਰਡ ਦੀ ਲੜਾਈ ਹੈ। ਇਹ ਇੱਕ ਵਾਰਡ ਦੀ ਲੜਾਈ ਨਹੀਂ ਮੇਰੇ ਸਾਥੀ, ਮੇਰੇ ਵੀਰੋ, ਮੇਰੇ ਬਠਿੰਡੇ ਵਾਲਿਓ, ਇਹ ਇੱਕ ਸੈਮੀਫਾਈਨਲ ਹੈ ਜੋ ਅੱਜ ਤੋਂ ਇੱਕ ਸਾਲ ਬਾਅਦ ਤੁਹਾਡੀ ਪੂਰੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਹੈ। ਇਹ ਅੱਜ ਅੜਤਾਲੀ ਨੰਬਰ ਵਾਰਡ ਦੇ ਵਿੱਚ ਜਦੋਂ ਤੁਸੀਂ ਚੰਗਿਆੜੀ ਲਾ ਦੋਗੇ ਆਮ ਆਦਮੀ ਪਾਰਟੀ ਦੀ ਔਰ ਝਾੜੂ ਦੀ, ਸਾਲ ਬਾਅਦ ਸਾਰੇ ਦੇ ਸਾਰੇ ਵੋਟ ਨੇ ਜਿਹੜੇ ਪੰਜਾਹ ਦੇ ਪੰਜਾਹ ਉਹ ਆਮ ਆਦਮੀ ਪਾਰਟੀ ਦੇ ਨੇ ਜਿੱਤ ਕੇ ਬਠਿੰਡੇ ਦੀ ਸੇਵਾ ਕਰਨੀ ਹੈ। ਇਸ ਮਕਸਦ ਲਈ ਅੱਜ ਆਇਆ ਸਾਥੀਓ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਸਮਾਂ ਬਹੁਤ ਹੋ ਚੁੱਕਿਆ, ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਕਾਫੀ ਦੇਰ ਤੋਂ ਬੈਠੇ ਹੋ। ਮੈਂ ਵੀ ਫਾਜ਼ਿਲਕਾ ਦੇ ਵਿੱਚ ਕਾਫੀ ਪ੍ਰੋਗਰਾਮ ਸੀਗੇ, ਉੱਥੋਂ ਲੇਟ ਹੋ ਗਿਆ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਇੱਕੋ ਹੀ ਹੈ, ਮੈਂ ਇਹ ਮੰਨ ਕੇ ਚੱਲਦਾ ਕਿ ਪਾਰਟੀ ਸਰਵੋੱਚ ਹੁੰਦੀ ਹੈ, ਪਾਰਟੀ ਸਭ ਤੋਂ ਉੱਪਰ ਹੁੰਦੀ ਹੈ। ਕਿਸੇ ਵੀ ਵਿਅਕਤੀ ਦਾ ਕੋਈ ਇੰਡੀਵਿਜੂਅਲ ਇੰਟਰਸਟ, ਚਾਹੇ ਉਹ ਕੋਈ ਛੋਟਾ ਹੋਵੇ, ਵੱਡਾ ਹੋਵੇ, ਅਹੁਦੇਦਾਰ ਹੋਵੇ, ਐਮਐਲਏ ਹੋਵੇ, ਮੰਤਰੀ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ, ਛੋਟਾ ਹੋਵੇ, ਪਾਰਟੀ ਦਾ ਹਿੱਤ ਹੈ ਜਿਹੜਾ ਉਹ ਸਭ ਤੋਂ ਵੱਡਾ ਹੁੰਦਾ ਹੈ। ਅਸੀਂ ਲੋਕ ਵੀ ਜੇ ਚਾਹੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲੀ ਵਾਰੀ ਐਮਐਲਏ ਬਣੇ ਜਾਂ ਮਾਨ ਸਾਹਿਬ ਪਹਿਲੀ ਵਾਰੀ ਚੌਦਾਂ ਦੇ ਵਿੱਚ ਐਮਪੀ ਬਣੇ, ਬਾਈ ਦੇ ਵਿੱਚ ਆ ਕੇ ਮੁੱਖ ਮੰਤਰੀ ਬਣ ਗਏ, ਅਸੀਂ ਲੋਕ ਦੁਬਾਰਾ ਐਮਐਲਏ ਬਣ ਗਏ, ਮੰਤਰੀ ਬਣ ਗਏ, ਉਹ ਇਸੇ ਕਰਕੇ ਬਣ ਗਏ ਸਾਥੀਓ ਮੇਰੇ ਵੀਰੋ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦਾ ਫੜਾਇਆ ਹੋਇਆ ਝਾੜੂ ਹੱਥ ਦੇ ਵਿੱਚ ਫੜਿਆ ਹੋਇਆ ਸੀਗਾ, ਹੱਥ ਦੇ ਵਿੱਚ ਫੜਿਆ ਹੋਇਆ ਸੀਗਾ ਤੇ ਇੱਕ ਸੌ ਸਤਾਰਾਂ ਤੋਂ ਬਾਨਵੇਂ ਲੋਕ ਨੇ ਜਿਹੜੇ ਉਹ ਝਾੜੂ ਫੜ ਕੇ ਅੱਜ ਵਿਧਾਨ ਸਭਾ ਦੀਆਂ ਪੌੜੀਆਂ ਨੇ ਜਿਹੜੇ ਉਹ ਚੜ੍ਹ ਚੁੱਕੇ ਤੇ ਪੰਜਾਬ ਦੀ ਸੇਵਾ ਜਿਹੜੀ ਉਹ ਕਰ ਰਹੇ ਨੇ। ਸੋ ਇਸੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕੋਈ ਇੰਡੀਵਿਜੂਅਲ ਵੱਡਾ ਨਹੀਂ ਹੁੰਦਾ, ਕੋਈ ਨਿੱਜੀ ਤੌਰ ਤੇ ਕੋਈ ਇੱਕ ਵਿਅਕਤੀ ਵੱਡਾ ਨਹੀਂ ਹੁੰਦਾ, ਪਾਰਟੀ ਸਰਵਉੱਚ ਹੁੰਦੀ ਹੈ। ਜਿਹਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਝਾੜੂ ਜਿਹਦੇ ਹੱਥ ਦੇ ਵਿੱਚ ਹੈ, ਉਹੀ ਪਾਰਟੀ ਦਾ ਉਮੀਦਵਾਰ ਹੈ ਤੇ ਉਸੇ ਨੂੰ ਜਿਤਾਉਣ ਦਾ ਜ਼ਿੰਮਾ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ। ਸਾਰੇ ਵਰਕਰ ਸਾਥੀ, ਸਾਰੇ ਵਲੰਟੀਅਰ ਸਾਥੀ, ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਦੇ ਦਿੱਤੇ ਹੋਏ ਇਸ ਝਾੜੂ ਨੂੰ ਆਪਾਂ ਸਾਰਿਆਂ ਨੇ ਤਕੜੇ ਹੋ ਕੇ ਆਪਾਂ ਲੜਾਈ ਲੜਨੀ ਹੈ ਔਰ ਬਠਿੰਡੇ ਦੀ ਸਫਾਈ ਦਾ ਕੰਮ ਹੈ ਜਿਹੜਾ ਉਹ ਝਾੜੂ ਦੇ ਜ਼ਰੀਏ ਉਹ ਅੜਤਾਲੀ ਨੰਬਰ ਵਾਰਡ ਤੋਂ ਸ਼ੁਰੂ ਕਰਨਾ ਹੈ। ਆਹੀ ਸੁਨੇਹਾ ਮੈਂ ਦੇਣ ਲਈ ਤੁਹਾਡੇ ਕੋਲ ਅੱਜ ਆਇਆ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਮੈਂ ਉਮੀਦ ਆਸ ਕਰਦਾ ਕਿ ਇੱਕੀ ਤਾਰੀਖ ਨੂੰ ਬਹੁਤ ਵੱਡੇ ਮਾਰਜਨ ਦੇ ਉੱਪਰ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਾਡੇ ਛੋਟੇ ਵੀਰ ਪਦਮਜੀਤ ਮਹਿਤਾ ਨੂੰ ਜਿਤਾ ਕੇ ਕਾਰਪੋਰੇਸ਼ਨ ਦੀਆਂ ਪੌੜੀਆਂ ਚੜਾਓਗੇ, ਤਾਂ ਕਿ ਇਹ ਇਹ ਕਾਰਪੋਰੇਸ਼ਨ ਦੇ ਵਿੱਚ ਬੈਠ ਕੇ ਤੁਹਾਡੇ ਵਾਰਡ ਔਰ ਬਠਿੰਡੇ ਦੇ ਮਸਲੇ ਹੱਲ ਕਰ ਸਕਣ, ਸੇਵਾ ਕਰ ਸਕਣ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਇਹ ਇਨਕਲਾਬ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਬਹੁਤ ਬਹੁਤ ਧੰਨਵਾਦ ਜੀ।
ਜਿੰਦਾਬਾਦ।
ਕਿਉਂਕਿ ਕਾਰਪੋਰੇਸ਼ਨਾਂ ਦੀਆਂ ਕਮੇਟੀਆਂ ਦੀਆਂ ਬਾਈ ਇਲੈਕਸ਼ਨ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ, ਤਕਰੀਬਨ ਪੰਜਾਬ ਦੇ ਦੋ ਸੌ ਸਤੱਤਰ ਵਾਰਡਾਂ ਦੇ ਵਿੱਚ ਇਲੈਕਸ਼ਨ ਜਿਹੜੀ ਉਹ ਹੋ ਰਹੀ ਹੈ।
ਉਹ ਮੂੰਹ ਤੋਂ ਥੱਲੇ ਕਰੋ ਮਾਈਕ, ਥੱਲੇ ਕਰੋ, ਉਹ ਮਾਈਕ ਥੱਲੇ ਕਰੋ।
ਬਠਿੰਡਾ ਦੇ ਵੀ ਵਾਰਡ ਨੰਬਰ ਅੜਤਾਲੀ ਦੇ ਬਾਈ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ ਤੇ ਇੱਕ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਮੁੱਚੀ ਆਮ ਆਦਮੀ ਪਾਰਟੀ ਨੇ ਨੌਜਵਾਨ ਆਗੂ ਸਾਥੀ ਪਦਮਜੀਤ ਮਹਿਤਾ ਨੂੰ ਉਮੀਦਵਾਰ ਬਣਾ ਕੇ ਭੇਜਿਆ ਤੇ ਅੱਜ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਪਹੁੰਚਿਆ, ਕਿਉਂਕਿ ਪਾਰਟੀ ਦੀ ਨੇ ਜ਼ਿੰਮੇਵਾਰੀ ਸੌਂਪੀ ਹੈ ਪ੍ਰਧਾਨ ਬਣਾ ਕੇ।
ਲਾਈਟਾਂ ਵਾਲਾ ਪਾਸੇ ਖੜਾ ਲਿਆ। ਸੈਣੀ, ਮਾੜਾ ਮਾਈਕ ਨੀਚੇ ਕਰ।
ਮੇਰੀ ਜ਼ਿੰਮੇਵਾਰੀ ਹੈ ਕਿ ਜਿੱਥੋਂ ਸੁਨੇਹਾ ਆ ਜੇ ਉੱਥੇ ਪਹੁੰਚਣਾ ਪਾਰਟੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਹੱਕ ਦੇ ਵਿੱਚ ਬਠਿੰਡਾ ਦੇ ਅੜਤਾਲੀ ਨੰਬਰ ਵਾਰਡ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਅੱਜ ਇੱਥੇ ਪਹੁੰਚੇ।
ਐਮਐਲਏ ਗਿੱਲ ਸਾਹਿਬ ਨਜ਼ਰ ਨਹੀਂ ਆਏ ਐਮਐਲਏ ਸਾਹਿਬ।
ਨਹੀਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ ਜੀ। ਮੈਂ ਸਵੇਰ ਦਾ ਆਪਣਾ ਫਾਜ਼ਿਲਕਾ ਸੀਗਾ, ਉਹ ਕਿਸੇ ਕੰਮ ਦੇ ਵਿੱਚ ਮਸਰੂਫ।
ਤੁਸੀਂ ਇੱਕ ਸ਼ਾਮਲ ਕੀਤਾ ਸੀ ਆਮ ਆਦਮੀ ਪਾਰਟੀ 'ਚ ਵਿਅਕਤੀ, ਉਹਨੂੰ ਟਿਕਟ ਦਾ ਦਾਅਵੇਦਾਰ ਬਣਾਇਆ ਸੀਗਾ।
ਦੇਖੋ, ਮੇਰੀ ਗੱਲ ਮੇਰੀ ਸਮਝੋ ਸਮਝੋ ਇੱਕ ਗੱਲ ਨੂੰ, ਇੱਕ ਮਿੰਟ, ਇੱਕ ਬੋਲੋ ਜੀ, ਬੋਲੋ।
ਸੋ ਇਹ ਸੀ ਅਮਨ ਅਰੋੜਾ ਜੀ, ਅੱਜ ਪਹੁੰਚੇ ਸੀਗੇ ਅ, ਬਠਿੰਡਾ ਦੇ ਅੜਤਾਲੀ ਨੰਬਰ ਵਾਰਡ ਦੇ ਵਿੱਚ ਅ, ਪਦਮਜੀਤ ਸਿੰਘ ਮਹਿਤਾ ਦੇ ਸਪੋਰਟ ਕਰਨ, ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਸੀ, ਹੌਸਲਾ ਅਫਜ਼ਾਈ ਕਰਨ ਵਾਸਤੇ, ਤੇ ਕਾਫੀ ਵੱਡਾ ਇਕੱਠ ਸੀ ਇੱਥੇ। ਤੇ ਦੇਖਦੇ ਹਾਂ ਹੁਣ ਇੱਕੀ ਤਰੀਕ ਨੂੰ ਕਿਹਤੇ ਵਿਸ਼ਵਾਸ ਕਰਦੇ ਆ ਲੋਕ, ਕਿਹਨੂੰ ਵੋਟ ਪਾਉਂਦੇ ਆ, ਕਿਹਨੂੰ ਜਿਤਾਉਂਦੇ ਆ ਕਿ ਤੇ ਕਿਹਨੂੰ ਐਮਸੀ ਬਣਾਉਂਦੇ ਆ। ਜੁੜੇ ਰਹੋ ਤੁਹਾਡੇ ਚੈਨਲ Panj Pani Tv ਨਾਲ। ਜੈ ਹਿੰਦ, ਜੈ ਭਾਰਤ। ਉਹ ਸਾਈਡ ਤੇ ਹੋ ਜਾਓ ਭਰਾਵੋ।